ਫਿਰ ਭਾਜੀ ਰੇਸ਼ਮ ਨੇ ਟੀਨਾਂ ਪਰ ਖੜ ਕੇ ਦੇਖਿਆ ਤਾਂ ਉਹਦੇ ਨਾਲ ਮੂੰਹ 'ਚ ਕੱਪੜਾ ਪਾ ਕੇ ਨਾ ਉਹਨੂੰ ਪੁੱਠੀ ਕਰਕੇ ਪਿਆ ਸੀ ਤੇ ਉਹਦੇ ਉੱਪਰ ਆਪ ਬੈਠਾ ਸੀਗਾ। ਤਾਂ ਫਿਰ ਕੁੰਡਾ ਖੋਲਿਆ, ਕੁੰਡਾ ਖੋਲ ਕੇ ਨਾ ਉਹ ਅੰਦਰੋਂ ਕੁੰਡਾ ਖੋਲ ਕੇ ਕਹਿੰਦਾ, ਹਾਂ ਦੱਸੋ ਕਿਆ ਗੱਲ ਆ। ਇੰਨੀ ਗੱਲ ਕਹਿ ਕੇ ਅਸੀਂ ਚਾਰ ਜਣੇ ਦੇ ਮਗਰ ਭੱਜੇ, ਭੱਜ ਕੇ ਨਾ ਅਸੀਂ ਉੱਥੇ ਤੱਕਰ ਗਏ ਬਾੜੇ ਤੱਕਰ। ਤਾਂ ਮੁੜ ਕੇ ਨਾ ਕਹਿੰਦਾ ਦਾਤ ਕੱਢਿਆ ਨਾ, ਸਾਨੂੰ ਉਹਨੇ ਮੋਹਰੇ ਲਾ ਲਿਆ, ਸਾਨੂੰ ਉਹ ਮੋੜ ਤੱਕ ਤੁਹਾਨੂੰ ਛੱਡ ਕੇ ਆਇਆ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਅਸੀਂ ਕਹਿੰਦੇ ਵੀ ਇੱਦਾਂ ਦਿਆਂ ਨੂੰ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਆ। ਇਹਨਾਂ ਨੂੰ ਬਾਰ-ਬਾਰ ਜਿਹੜੇ ਇੱਕ ਛਡਾਉਂਦੇ ਆ, ਜ਼ਮਾਨਤਾਂ ਦਿੰਦੇ ਆ, ਪਹਿਲਾਂ ਤਾਂ ਜ਼ਮਾਨਤਾਂ ਵਾਲੇ ਚੱਕ ਹੋਣੇ ਚਾਹੀਦੇ ਇਹਨਾਂ ਦੇ। ਆਹ ਵੀ ਇਦਾਂ ਦੇ ਇਹ ਤਾਂ ਮੁੜ ਕੇ ਫੇਰ ਛੁੱਟ ਕੇ ਆ ਜਾਂਦੇ 2 ਮਹੀਨੇ ਮਗਰੋਂ। ਜਿੰਨ ਵੀ ਹੁਣ 2 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਸੀਗਾ ਇਹ, ਨਸ਼ੇ ਪੱਤੇ ਦੇ ਵਿੱਚ ਪਹਿਲਾਂ ਵੀ ਬਹੁਤ ਕੇਸ ਹੈ ਇਹਦੇ।
ਤਹਿਕੀਕਾਤ ਕੀਤੀ ਤਾਂ ਉਹ ਜਿਹੜਾ ਨਾ ਉਹ ਬਾਕੀ ਸਾਰੇ ਘਰ ਦੇ ਵਿੱਚ ਦੇਖਣ, ਇੱਕ ਉਹਦੀ ਬਾਲੀ ਗਾਇਬ ਸੀਗੀ, ਇੱਕ ਕੰਨ ਦੀ ਬਾਲੀ ਸੀਗੀ ਔਰ ਇੱਕ ਗਾਇਬ ਸੀਗੀ। ਔਰ ਜਿਹੜਾ ਮੌਕੇ ਤੇ ਤਹਿਕੀਕਾਤ ਕਰਨ ਤੇ ਰਿਹਾ ਜਿਹੜਾ ਨਾ ਉਹਦੇ ਘਰ ਦੇ ਵਿੱਚ ਸਾਰੇ ਟੋਟਲ ਘਰ ਦੇ ਵਿੱਚ ਬਲੱਡ ਸਟੇਨ ਸੀਗੇ ਟੋਟਲ ਘਰ ਦੇ ਵਿੱਚ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਹਨੂੰ ਪੜ੍ਹਦੇ ਹਾਂ, ਜਿਹਨੂੰ ਸੁਣਦੇ ਹਾਂ, ਸਿਰ ਸ਼ਰਮ ਨਾਲ ਝੁਕ ਜਾਂਦਾ ਕਿ ਅਸੀਂ ਕਿਹਨਾਂ ਹਾਲਾਤਾਂ ਵਿੱਚ ਰਹਿ ਰਹੇ ਹਾਂ ਔਰ ਸੰਵੇਦਨਾਵਾਂ ਨੂੰ ਝੰਜੋੜ ਦੇਣ ਵਾਲੀ ਇਹ ਖਬਰ ਹੈ। ਇਹ ਖਬਰ ਚਰਾਨ ਪਿੰਡ ਤੋਂ ਸਾਹਮਣੇ ਆ ਰਹੀ ਹੈ ਔਰ ਉੱਥੇ ਦੱਸਿਆ ਜਾ ਰਿਹਾ ਕਿ ਬੀਤੀ ਰਾਤ ਨਸ਼ੇ ਦੇ ਆਦੀ ਇੱਕ ਵਿਅਕਤੀ ਨੇ, ਨਸ਼ੇ 'ਚ ਅੰਨੇ ਇੱਕ ਵਿਅਕਤੀ ਨੇ, ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਉਸ ਵਿਅਕਤੀ ਨੇ ਇੱਕ 55 ਕੁ ਸਾਲ ਦੇ ਕਰੀਬ ਔਰਤ ਦੀ ਉਮਰ ਸੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਔਰ ਮੌਤ ਵੀ ਅਜਿਹੀ ਦਿੱਤੀ ਹੈ ਕਿ ਰੌਂਗਟੇ ਖੜੇ ਹੋ ਜਾਣ। ਉਸ ਔਰਤ ਦੇ ਘਰ ਜਾ ਕੇ ਦੱਸਿਆ ਜਾ ਰਿਹਾ ਕਿ ਮੂੰਹ ਵਿੱਚ ਕੱਪੜਾ ਪਾ ਕੇ ਉਸ ਦੇ ਉੱਤੇ ਬਹਿ ਕੇ ਤਸੀਹੇ ਦੇ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜੋ ਉਹਨਾਂ ਦੇ ਰਿਸ਼ਤੇਦਾਰਾਂ ਤੋਂ, ਮ੍ਰਿਤਕ ਔਰਤ ਦੇ ਰਿਸ਼ਤੇਦਾਰਾਂ ਤੋਂ, ਆਂਢੀਆਂ ਗੁਆਂਢੀਆਂ ਤੋਂ, ਜੋ ਚਸ਼ਮਦੀਦ ਤੇ ਨੇ ਉਹਨਾਂ ਤੋਂ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈ ਕਿ ਉਹਨਾਂ ਨੇ ਜਦੋਂ ਟੀਨ ਤੇ ਚੜ੍ਹ ਕੇ ਦੇਖਿਆ ਕਿ ਜੋ ਆਸ਼ਾ ਰਾਣੀ ਹੈ, ਉਸ ਸਮੇਂ ਉਹ ਜੀਵਤ ਸੀ ਸ਼ਾਇਦ, ਉਹਦੇ ਮੂੰਹ 'ਚ ਕੱਪੜਾ ਪਾ ਕੇ ਉਹਦੇ ਉੱਤੇ ਬਹਿ ਕੇ ਤਸੀਹੇ ਦਿੱਤੇ ਜਾ ਰਹੇ ਆ ਤੇ ਉਹਨਾਂ ਨੇ ਛਡਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਵਿਅਕਤੀ ਜਿਸ ਦਾ ਨਾਮ ਮੱਖਣ ਰਾਮ ਦੱਸਿਆ ਜਾ ਰਿਹਾ, ਉਹ ਕਹਿੰਦੇ ਕਿ ਪਹਿਲਾਂ ਤਾਂ ਗੇਟ ਖੋਲ੍ਹ ਕੇ ਘਰ ਦਾ ਬਾਹਰ ਭੱਜਦਾ ਹੈ। ਔਰ ਦੇਖੋ, ਹੈਰਾਨੀ ਵਾਲੀ ਗੱਲ ਇਹ ਕਿ ਆਸ਼ਾ ਰਾਣੀ ਦੇ ਘਰ ਜਾ ਕੇ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ। ਜਦੋਂ ਇਹ ਲੋਕ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਚਸ਼ਮਦੀਦ, ਤਾਂ ਕਹਿੰਦੇ ਦਾਤ ਲੈ ਕੇ ਉਹਨਾਂ ਨੂੰ ਵੀ ਭਜਾਉਂਦਾ ਹੈ ਤੇ ਇਹ ਪਿੰਡ ਚਰਾਣ ਦਾ ਹੀ ਵਾਸੀ ਦੱਸਿਆ ਜਾ ਰਿਹਾ ਹੈ। ਜਿਹੜੇ ਚਸ਼ਮਦੀਦ ਹੈ ਉਹਨਾਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਪਹਿਲਾਂ ਵੀ ਕਈ ਵਾਰ ਜੇਲ੍ਹ ਜਾ ਚੁੱਕਾ ਹੈ। ਪਰ ਹੁਣ ਸਵਾਲ ਖੜਾ ਇਹ ਹੁੰਦਾ ਹੈ ਕਿ ਆਸ਼ਾ ਰਾਣੀ ਦੇ ਕਤਲ ਦੇ ਪਿੱਛੇ ਕੀ ਇਕੱਲੇ ਮੱਖਣ ਰਾਮ ਦਾ ਹੱਥ ਹੈ ਕਿ ਸਾਡੇ ਸਿਸਟਮ ਦਾ ਵੀ? ਕਿਉਂਕਿ ਇਹ ਜੇ ਲੋਕ ਜਿਹੜੇ ਜੇਲ੍ਹ ਚਲੇ ਜਾਂਦੇ ਆ, ਇਹਨਾਂ ਨੂੰ ਛਡਾ ਕੇ ਕੌਣ ਲਿਆਂਦਾ? ਕੀ ਪ੍ਰਸ਼ਾਸਨ ਦੀ ਕੋਈ ਢਿੱਲ ਰਹਿ ਜਾਂਦੀ ਹੈ? ਕੀ ਕਾਨੂੰਨ ਦੀ ਕੋਈ ਨਰਮੀ ਹੁੰਦੀ ਹੈ? ਕਿ ਸਮਾਜ ਦੀ ਚੁੱਪੀ ਇਹਨਾਂ ਨੂੰ ਬੜਾਵਾ ਦਿੰਦੀ ਹੈ? ਕਿਉਂਕਿ ਪਤਾ ਨਹੀਂ ਹਾਲੇ ਵੀ ਕਿੰਨੀਆਂ ਥਾਵਾਂ ਤੇ, ਕਿੰਨੇ ਪਿੰਡਾਂ ਵਿੱਚ ਇਹੋ ਜਿਹੇ ਨਸ਼ੇ ਦੇ ਆਦੀ ਭੂਤ ਬਣ ਕੇ ਪਤਾ ਨਹੀਂ ਕਿੰਨੀਆਂ ਔਰਤਾਂ, ਕਿੰਨੇ ਬੱਚਿਆਂ, ਕਿੰਨੇ ਬਜ਼ੁਰਗਾਂ, ਕਿੰਨੇ ਅੱਧੀ ਉਮਰ ਦੇ ਵਿਅਕਤੀਆਂ ਦੇ ਮੌਤ ਦੇ, ਜ਼ਿੰਦਗੀ ਦੇ ਖੌਅ ਬਣ ਕੇ ਘੁੰਮਦੇ ਹੋਣੇ ਆ। ਤਾਂ ਸਵਾਲ ਬਹੁਤ ਵੱਡੇ ਨੇ। ਪਿੰਡ ਵਾਸੀ ਕਹਿੰਦੇ ਕਿ ਰਾਤ 10:30 ਵਜੇ ਦੀ ਘਟਨਾ ਹੈ ਔਰ ਮੌਕੇ ਤੇ ਜਿਹੜੇ ਸਰਪੰਚ ਆ, ਉਹ ਕਹਿੰਦੇ ਮੈਨੂੰ 11:30 ਵਜੇ ਕਾਲ ਆਉਂਦੀ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ police ਜਿਹੜੀ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ, ਤੁਰੰਤ ਪਹੁੰਚਦੀ ਹੈ। ਜਾੜਲਾ ਚੌਂਕੀ ਤੋਂ ਵੀ ਮੁਲਾਜ਼ਮ ਪਹੁੰਚਦੇ ਆ, ਚੌਂਕੀ ਇੰਚਾਰਜ ਪਹੁੰਚਦੇ ਆ, ਸਦਰ ਥਾਣੇ ਤੋਂ SHO Ashok ਉਹ ਵੀ ਪਹੁੰਚਦੇ ਆ ਔਰ ਮਾਮਲਾ ਹੁਣ police ਦੇ ਅਧੀਨ ਹੈ, ਤਫਤੀਸ਼ ਅਧੀਨ ਹੈ। ਪਰ ਸਵਾਲ ਉਹੀ ਨੇ, ਇਹੋ ਜਿਹੇ ਲੋਕ ਜਦੋਂ ਇਹ ਜੇਲ੍ਹ 'ਚ ਚਲੇ ਜਾਂਦੇ ਆ, ਇਹਨਾਂ ਨੂੰ ਛਡਾ ਕੇ ਕੌਣ ਲਿਆਂਦਾ? ਕੀ ਉਹ ਲੋਕ ਦੋਸ਼ੀ ਨਹੀਂ ਹਨ? ਕੀ ਸਾਡਾ ਕਾਨੂੰਨ ਕਿਤੇ ਨਰਮ ਹੋ ਜਾਂਦਾ ਹੈ? ਕੀ ਪ੍ਰਸ਼ਾਸਨ ਕੋਈ ਢਿੱਲ ਵਰਤ ਲੈਂਦਾ? ਕੀ ਸਾਡੀ ਚੁੱਪੀ ਇਹਨਾਂ ਮਾੜੇ ਅਨਸਰਾਂ ਨੂੰ ਬੜਾਵਾ ਤਾਂ ਨਹੀਂ ਦਿੰਦੀ? ਸਵਾਲ ਬਹੁਤ ਸਾਰੇ ਨੇ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਕੋਈ ਗਵਾਂਢ ਕਤਲ ਹੋਇਆ, ਤੁਹਾਡੇ ਕੀ ਲੱਗਦੇ ਸੀ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਮੇਰੀ ਚਾਚੀ ਲੱਗਦੀ ਸਰ। 10:30 ਵਜੇ ਰੋਲਾ ਪਿਆ ਨਾ, ਜਿੱਦਾਂ ਮੂੰਹ 'ਚ ਕੱਪੜਾ ਪਾਇਆ ਹੁੰਦਾ, ਆਵਾਜ਼ਾਂ ਮਾਰਦੀ ਸੀ ਮੁੰਡਿਆਂ ਨੂੰ, ਤਿੰਨਾਂ ਨੂੰ, ਤਿੰਨਾਂ ਘਰਾਂ ਦੇ ਨਾ ਇੱਕ ਇੱਕ ਮੁੰਡੇ ਨੂੰ ਹਾਕ ਮਾਰਦੀ ਸੀ। ਫਿਰ ਮੰਮੀ ਨੇ ਟੀਨਾਂ 'ਤੇ ਚੜ੍ਹ ਕੇ ਦੇਖਿਆ ਤਾਂ ਪਹਿਲਾਂ ਤਾਂ ਕੋਈ ਦਿਖਿਆ ਨਹੀਂ। ਫਿਰ ਮੈਂ ਭਾਜੀ ਨੂੰ ਫੋਨ ਕੀਤਾ, ਰੇਸ਼ਮ ਨੂੰ ਤੇ ਕਸ਼ਮੀਰੋਂ ਭਾਬੀ ਨੂੰ ਫੋਨ ਕੀਤਾ। ਫਿਰ ਭਾਜੀ ਰੇਸ਼ਮ ਨੇ ਟੀਨਾਂ ਪਰ ਖੜ ਕੇ ਦੇਖਿਆ ਤਾਂ ਉਹਦੇ ਨਾਲ ਮੂੰਹ 'ਚ ਕੱਪੜਾ ਪਾ ਕੇ ਨਾ ਉਹਨੂੰ ਪੁੱਠੀ ਕਰਕੇ ਪਿਆ ਸੀ ਤੇ ਉਹਦੇ ਉੱਪਰ ਆਪ ਬੈਠਾ ਸੀਗਾ। ਤਾਂ ਫਿਰ ਕੁੰਡਾ ਖੋਲਿਆ, ਕੁੰਡਾ ਖੋਲ ਕੇ ਨਾ ਉਹਨੇ ਅੰਦਰੋਂ ਕੁੰਡਾ ਖੋਲ ਕੇ ਕਹਿੰਦਾ, ਹਾਂ ਦੱਸੋ ਕਿਆ ਗੱਲ ਆ। ਇੰਨੀ ਗੱਲ ਕਹਿ ਕੇ ਅਸੀਂ ਚਾਰ ਜਣੇ ਦੇ ਮਗਰ ਭੱਜੇ, ਭੱਜ ਕੇ ਨਾ ਅਸੀਂ ਉੱਥੇ ਤੱਕਰ ਗਏ, ਬਾੜੇ ਤੱਕਰ। ਤਾਂ ਮੁੜ ਕੇ ਨਾ ਕਹਿੰਦਾ ਦਾਤ ਕੱਢਿਆ ਨਾ, ਸਾਨੂੰ ਉਹਨੇ ਮੋਹਰੇ ਲਾ ਲਿਆ, ਸਾਨੂੰ ਉਹ ਮੋੜ ਤੱਕ ਤੁਹਾਨੂੰ ਛੱਡ ਕੇ ਆਇਆ ਜੀ।
ਕੌਣ ਸੀ ਉਹ ਬੰਦਾ? ਕੋਈ ਲੋਕਲ ਸੀ ਜਾਂ ਕੋਈ ਬਾਹਰ ਦਾ?
ਹਾਂਜੀ, ਲੋਕਲ ਸੀ, ਨਾਮ ਮੱਖਣ ਸਿੰਘ ਆ ਜੀ।
ਇਹ ਕਿਸ ਕਿਸਮ ਦਾ ਬੰਦਾ ਆ ਉਹ ਜਿਹੜਾ ਹੈਗਾ, ਨਸ਼ੇੜੀ ਟਾਈਪ ਦਾ, ਕਿੱਦਾਂ ਦਾ?
ਹਾਂਜੀ, ਨਸ਼ੇੜੀ ਟਾਈਪ।
ਇਹ ਨਸ਼ੇ ਹੁਣ ਵੀ ਕਰ ਰਿਹਾ?
ਨਸ਼ਾ ਕੀਤਾ ਸੀ ਉਸ ਟਾਈਮ ਉਹਨੇ।
ਪਹਿਲੇ ਨਸ਼ਾ ਕੀਤਾ ਸੀਗਾ?
ਹਾਂਜੀ।
ਕੋਈ ਚੋਰੀ ਚੋਰੀ ਤਾਂ ਨਹੀਂ ਕੋਈ ਕੀਤਾ ਸਮਾਨ ਜਾਂ ਕੋਈ ਬਾਹਰ?
ਨਹੀਂ, ਇੱਦਾਂ ਨਹੀਂ ਸਰ ਪਤਾ ਹਜੇ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ, ਉਹਨੂੰ ਵੀ ਫਾਂਸੀ ਹੋਵੇ।
ਕੰਮ ਕੀ ਕਰਦਾ ਉਹ ਵੈਸੇ? ਕੋਈ ਕੰਮ ਕਰਦਾ ਹੈ?
ਨਹੀਂ ਜੀ।
ਕਸ਼ਮੀਰ ਕੌਰ।
ਤੇ ਇਹ ਕਿਹੜਾ ਪਿੰਡ ਹੈ ਜੀ ਇਹ?
ਚਰਾਣ ਜੀ।
ਇਹ ਕੀ ਗੱਲ ਹੋਈ ਜਿਹੜੀ ਰਾਤ ਤੁਹਾਡੇ ਇੱਕ ਕਤਲ ਦੀ ਇੱਥੇ ਗੱਲ ਹੋ ਰਹੀ ਹੈ, ਉਹਦੇ ਬਾਰੇ ਥੋੜਾ ਦੱਸ ਦਿਓ।
ਇੱਦਾਂ ਸਾਨੂੰ ਪਤਾ ਨਹੀਂ ਜੀ, ਮੈਨੂੰ 11:15 ਵਜੇ ਨੇ ਕੁੜੀ ਨੇ ਫੋਨ ਕੀਤਾ ਗੁਆਂਢੀਆਂ ਦੀ ਨੇ, ਕਹਿੰਦੀ ਭਾਬੀ ਆਖੇ ਬਾਹਰ ਆਈ ਤੇ ਕੋਈ ਆਸ਼ਾਂ ਦੇ ਘਰ ਕੋਈ ਬੰਦਾ ਵੜਿਆ ਆ। ਮੈਂ ਦਬ ਦਬ ਐਸੇ ਤੱਕ ਬਾਹਰ ਨਿਕਲੀ ਤਾਂ ਮੁੜ ਕੇ ਚੱਲ ਇੱਥੇ ਖੜੇ ਅਸੀਂ ਦੇਖਿਆ, ਉਹ ਮੁੰਡਾ ਵੀ ਜਿਹੜਾ ਆਇਆ ਤਾਂ ਉਹਨੂੰ ਅਸੀਂ ਇੱਥੇ ਖੜੇ ਤਾਂ ਸਾਨੂੰ ਆਵਾਜ਼ ਕੋਈ ਨਹੀਂ ਸੀ ਸੁਣਦੀ ਹੈਗੀ। ਅਸੀਂ ਆਹ ਪੌੜੀ ਦੇ ਉੱਪਰ ਉਹਨੂੰ ਚੜਾਇਆ ਸੀ ਕਿ ਦੇਖ ਅੰਦਰ ਕੋਈ ਹੈਗਾ ਆ। ਅੰਦਰ ਕੋਈ ਨਹੀਂ ਸੀ। ਉਹ ਕਹਿੰਦਾ ਮੈਨੂੰ ਆਵਾਜ਼ ਨਹੀਂ ਸੁਣਦੀ ਹੈਗੀ। ਇਹ ਜਾਨੂੰ ਕਹਿੰਦੇ ਵੀ ਤੁਸੀਂ ਆ ਕੇ ਘੁੰਮ ਕੇ ਵੀ ਸਾਡੇ ਵੱਲ ਤੇ ਦੇਖੋ ਖੋਲੀ ਤੇ ਚੜ੍ਹ ਕੇ। ਉਧਰੋਂ ਦੇਖਿਆ ਤਾਂ ਉਧਰੋਂ ਕਹਿੰਦਾ ਜੀ ਆਖੇ ਇਹ ਭਈ ਮੱਖਣ ਵਾ। ਇਹ ਜਾਣੀ ਤਿੰਨੇ ਜਾਣੇ ਇੱਧਰੋਂ ਆ ਗਏ ਤਾਂ ਮੈਂ ਆਪਣੇ ਮੁੰਡੇ ਨੂੰ ਠਾਣ ਚਲ ਗਈ ਅੰਦਰ। ਜਦ ਤੇ ਮੁੰਡਾ ਮੇਰਾ ਉੱਠਿਆ ਅੰਦਰੋਂ, ਫੋਨ ਕਰਨ ਲੱਗ ਪਿਆ ਮੁੰਡਿਆਂ ਨੂੰ ਕਰਨ। ਜਦ ਤੇ ਮੈਂ ਬਾਹਰ ਨਿਕਲੀ ਤਾਂ ਉਹ ਜਾਨੂੰ ਗੇਟ ਤੇ ਬਾਹਰ ਨਿਕਲ ਗਿਆ। ਨਿਕਲ ਗਿਆ, ਅਸੀਂ ਮਗਰ ਚਾਰੇ ਜਾਣੇ ਭੱਜੇ, ਅਸੀਂ ਹਾਕਾਂ ਮਾਰੀ। ਫਿਰ ਮੱਖਣ ਪਿੱਛੇ ਮੁੜਿਆ, ਪਿੱਛੇ ਮੁੜਿਆ ਤਾਂ ਕਹਿੰਦਾ ਕਿ ਆ ਗੱਲ ਖੜ ਕੇ ਕਹਿੰਦਾ। ਮੁੜ ਕੇ ਦਾਤ ਲੈ ਕੇ ਕਹਿੰਦਾ, ਗਾਲਾਂ ਕੱਢੀਆਂ ਦੋ ਤਿੰਨ ਸਾਨੂੰ, ਮਗਰ ਸਾਡੇ ਪੈ ਗਿਆ। ਸਾਹਮਣੇ ਗੇਟ, ਮੈਂ ਵੀ ਦਵਾ ਦਵ ਅੰਦਰ ਗੇਟ ਲਾ ਕੇ ਬਚੀ, ਤਾਂ ਇਹਨਾਂ ਨੂੰ ਆਹ ਉੱਥੇ ਤੱਕ ਭਜਾ ਕੇ ਛੱਡ ਕੇ ਆਈ।
ਉਦੋਂ ਮਰ ਚੁੱਕੇ ਸੀ ਉਹ ਜਿਹੜੇ ਸੀਗੇ?
ਹਾਂਜੀ, ਉਸ ਟਾਈਮ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਤਾਂ ਅਸੀਂ ਕਹਿੰਦੇ ਵੀ ਇੱਦਾਂ ਦਿਆਂ ਨੂੰ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਆ। ਇਹਨਾਂ ਨੂੰ ਬਾਰ-ਬਾਰ ਜਿਹੜੇ ਇੱਕ ਛਡਾਉਂਦੇ ਆ, ਜ਼ਮਾਨਤਾਂ ਦਿੰਦੇ ਆ, ਪਹਿਲਾਂ ਤਾਂ ਜ਼ਮਾਨਤਾਂ ਵਾਲੇ ਚੱਕ ਹੋਣੇ ਚਾਹੀਦੇ ਇਹਨਾਂ ਦੇ। ਆਹ ਵੀ ਇਦਾਂ ਦੇ ਇਹ ਤਾਂ ਮੁੜ ਕੇ ਫੇਰ ਛੁੱਟ ਕੇ ਆ ਜਾਂਦੇ 2 ਮਹੀਨੇ ਮਗਰੋਂ। ਜਿੰਨ ਵੀ ਹੁਣ 2 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਸੀਗਾ ਇਹ, ਨਸ਼ੇ ਪੱਤੇ ਦੇ ਵਿੱਚ। ਪਹਿਲਾਂ ਵੀ ਬਹੁਤ ਕੇਸ ਹੈ ਇਹਦੇ ਸਿਰ। ਹੁਣ ਵੀ ਜਿਹੜਾ ਜਿਹਨੇ ਇਹਦੀ ਜ਼ਮਾਨਤ ਦਿੱਤੀ, ਪਹਿਲਾਂ ਉਹਨੂੰ ਫੜੋ।
ਮੈਂ ਜੀ ਮਾਸਟਰ ਨਰਿੰਦਰ ਸਿੰਘ, ਸਰਪੰਚ।
ਇਹ ਕਿਹੜਾ ਪਿੰਡ ਹੈ ਜੀ ਇਹ?
ਚਰਾਣ ਜੀ।
ਇੱਥੇ ਇੱਕ ਰਾਤ ਦੀ ਵਾਰਦਾਤ ਹੋਈ ਹੈ ਕੋਈ ਲੇਡੀਜ਼ ਦਾ ਕਤਲ, ਦੱਸ ਦਿਓ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਜੀ, ਰਾਤ 11:30 ਵਜੇ ਮੈਨੂੰ ਫੋਨ ਗਿਆ ਆਂਢ ਗੁਆਂਢ ਤੋਂ, ਇਹਨਾਂ ਸਾਰਿਆਂ ਤੋਂ, ਵੀ ਇੱਦਾਂ ਇੱਦਾਂ ਇਹ ਮਰਡਰ ਹੋ ਗਿਆ। ਤੇ ਆ ਕੇ ਫਿਰ ਜਦੋਂ ਦੇਖਿਆ, ਵਾਕਿਆ ਜਨਾਨੀ ਜਿਹੜੀ ਆਸ਼ਾ ਰਾਣੀ ਸੀ, ਉਹਦੀ ਡੈਥ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਫਿਰ ਜਾਲੇ ਚੌਂਕੀ ਬਲਜਿੰਦਰ ਰਾਮ ਨੂੰ, ਬਲਜਿੰਦਰ ਪਾਲ ਨੂੰ ਫੋਨ ਕੀਤਾ। ਉਹਨਾਂ ਦੇ ਨਾਲ ਅਸ਼ੋਕ ਕੁਮਾਰ ਜੀ ਐਸਐਚਓ ਜਿਹੜੇ, ਅਮਰਜੀਤ ਕੌਰ ਚੌਂਕੀ ਇੰਚਾਰਜ, ਉਹ ਆ ਗਏ ਜੀ। ਉਹਨਾਂ ਨੇ ਆ ਕੇ ਫਿਰ ਸਾਰਾ ਪੁੱਛਗਿੱਛ ਕੀਤੀ ਹੈ।
ਇਹ ਕਤਲ ਦਾ ਕਾਰਨ ਕੀ ਹੋਇਆ, ਉਹਦੇ ਬਾਰੇ ਥੋੜਾ ਦੱਸ ਦਿਓ।
ਕਾਰਨ ਤਾਂ ਇਨਵੈਸਟੀਗੇਸ਼ਨ ਚੱਲਦੀ ਹੈ ਜੀ, ਉਹ police ਵਾਲੇ ਦੱਸਣਗੇ ਜੀ। ਉਹ ਸਾਰੇ ਕਲੂ ਕਰ ਗਿਆ ਜੀ।
ਤੇ ਇਹ ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੀ ਲੇਡੀ ਦੀ ਡੈਥ ਕਤਲ ਹੋਇਆ?
ਉਮਰ 55 50 55 ਸਾਲ ਜੀ, ਇੰਨੀ ਹੋਣੀ ਹੈ ਜੀ।
ਕੋਈ ਪਤਾ ਲੱਗਿਆ ਵੀ ਕੋਈ ਬੰਦਾ ਲੋਕਲ ਸੀ ਜਾਂ ਬਾਹਰੋਂ ਸੀ, ਜਾਂ ਕੋਈ ਇਹਦੇ ਬਾਰੇ ਕੋਈ ਸ਼ੱਕ ਜਾਂ ਕੋਈ?
ਆਂਢ ਗੁਆਂਢ ਤੋਂ ਪਤਾ ਲੱਗਿਆ ਜੀ, ਲੋਕਲ ਹੀ ਮੁੰਡਾ ਆਇਆ ਜੀ। ਉਹਨਾਂ ਦੇ ਦੱਸਣ ਮੁਤਾਬਕ ਮੱਖਣ ਰਾਮ ਆ, ਉਹਦਾ ਨਾਂ ਲੈਂਦੇ ਆ। ਮੈਂ ਮੌਕੇ ਤੇ ਤਾਂ ਨਹੀਂ ਦੇਖਿਆ ਜੀ।
ਇੱਥੇ ਕੈਮਰੇ ਵਗੈਰਾ ਕੋਈ ਲੱਗੇ ਸੀ ਕੋਈ, ਜਾਂ ਕਿਸੇ ਵਿੱਚੋਂ ਕੋਈ ਰਿਕਾਰਡਿੰਗ ਹੋ ਗਈ ਹੋਵੇ?
ਕੁਛ ਮੋਬਾਈਲਾਂ ਯਾਨੀ ਮਾੜਾ ਮੋਟਾ ਕੋਸ਼ਿਸ਼ ਕੀਤੀ, ਹਨੇਰਾ ਸੀਗਾ, ਕੈਮਰੇ ਨਹੀਂ ਹੈਗੇ ਇੱਥੇ ਲੱਗੇ ਜੀ।
ਸਾਥੀਓ, ਹਾਲੇ ਤੱਕ ਤਸਵੀਰਾਂ ਵਿੱਚ ਜਿਹੜਾ ਤੁਸੀਂ ਪੱਖ ਸੁਣ ਰਹੇ ਸੀਗੇ, ਉਹ ਪਿੰਡ ਵਾਸੀਆਂ ਦਾ ਪੱਖ ਹੈ, ਆਂਡੀਆਂ ਗੁਆਂਢੀਆਂ ਦਾ ਪੱਖ ਹੈ। ਪਰ police ਨਾਲ ਜਦੋਂ ਸਾਡੀ ਟੀਮ ਦੀ ਗੱਲਬਾਤ ਹੁੰਦੀ ਹੈ, ਸਾਡੇ ਸਮਝ ਵਿੱਚ ਇਹ ਗੱਲ ਪੈਂਦੀ ਆ ਕਿ ਰਾਤੀ ਚੋਰੀ ਦੀ ਨੀਤ ਨਾਲ ਕੋਈ ਵਿਅਕਤੀ ਆਉਂਦਾ ਹੈ ਔਰ ਉਸ ਤੋਂ ਬਾਅਦ ਜਿਹੜੀ ਇਹ ਲੇਡੀ ਹੈ ਜਿਸ ਦਾ ਕਤਲ ਕੀਤਾ ਗਿਆ, ਇਹਨਾਂ ਦੀ ਆਪਸ ਵਿੱਚ ਝੜਪ ਹੁੰਦੀ ਹੈ। ਇਹ ਇਸ ਕਰਕੇ ਵੀ ਕਿਹਾ ਜਾ ਰਿਹਾ ਕਿਉਂਕਿ ਖੂਨ ਦੇ ਜਿਹੜੇ ਕਤਰੇ ਆ, ਉਹ ਘਰ ਵਿੱਚ ਕਈ ਥਾਵਾਂ ਤੇ police ਨੂੰ ਨਜ਼ਰ ਆਉਂਦੇ ਆ ਔਰ ਔਰਤ ਦੀ ਇੱਕ ਕੰਨ ਦੀ ਬਾਲੀ ਵੀ ਜਿਹੜੀ ਗਾਇਬ ਆ। ਤਾਂ police ਦੀ ਸ਼ੰਕਾ ਇਹੀ ਹੈ ਕਿ ਕੱਲ ਰਾਤੀ ਕੋਈ ਚੋਰੀ ਦੀ ਨੀਅਤ ਨਾਲ, ਲੁੱਟ ਦੀ ਨੀਅਤ ਨਾਲ ਘਰ ਵਿੱਚ ਆਉਂਦਾ ਤੇ ਔਰਤ ਜਿਹੜੀ ਉਹ ਜਾਗ ਜਾਂਦੀ ਹੈ ਤੇ ਝੜਪ ਹੁੰਦੀ ਹੈ। ਔਰਤ ਦਾ ਜਿਹੜਾ ਪਤੀ ਹੈ, ਦੱਸਿਆ ਜਾ ਰਿਹਾ ਉਹ ਮੈਂਟਲੀ ਡਿਸਟਰਬ ਹੈ ਤੇ ਉਹ ਘਰ ਵਿੱਚ ਨਹੀਂ ਰਹਿੰਦਾ, ਕਦੀ ਕਦੀ ਆਉਂਦਾ, ਕਦੀ ਕਦੀ ਚਲੇ ਜਾਂਦਾ। ਉਸ ਦਾ ਪੁੱਤਰ ਜਿਹੜਾ ਦੱਸਿਆ ਜਾ ਰਿਹਾ ਉਹ ਸਿੱਕਿਮ 'ਚ ਡਿਪਲੋਇਡ ਸੀ। ਹੁਣ ਬਾਏ ਏਅਰ ਉਹ ਵਾਪਸ ਆ ਰਿਹਾ ਜੀ Nawanshahr, ਬਾਏ ਏਅਰ ਚਰਾਨ ਪਿੰਡ ਵਾਪਸ ਆ ਰਿਹਾ। ਆਪਣੀ ਜਿੱਥੇ ਫਲਾਈਟ ਲੈਂਡ ਕਰੂਗੀ, ਉਸ ਤੋਂ ਬਾਅਦ ਚਰਾਨ ਪਹੁੰਚ ਗਏ, ਕਿਉਂਕਿ ਬਹੁਤ ਦੁਖਦ ਸਮਾਂ ਹੈ ਪਰਿਵਾਰ ਲਈ ਔਰ ਉਸ ਵੀਰ ਲਈ ਵੀ ਜਿਸ ਦੀ ਮਾਤਾ ਦੇ ਨਾਲ ਕੱਲ ਰਾਤੀ ਇਸ ਤਰੀਕੇ ਦਰਿੰਦਗੀ ਕੀਤੀ ਗਈ ਹੈ, ਬਰੂਟਲੀ ਉਸ ਦਾ ਮਰਡਰ ਕੀਤਾ ਗਿਆ। ਪਰ ਸਵਾਲ ਇਹੀ ਨੇ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਲੁੱਟ ਖੋਹ ਵਾਲੇ ਨੇ ਕਤਲ ਕੀਤਾ, ਪਿੰਡ ਵਾਲੇ ਕਹਿੰਦੇ ਨੇ ਕਿ ਨਸ਼ੇ ਦੇ ਆਦੀ ਨੇ ਕੀਤਾ, ਪਰ ਸਵਾਲ ਹੈ ਕਿ ਪਿੰਡ ਦੀ ਆਤਮਾ ਦਾ ਕਤਲ ਹੈ, ਕਿ ਨਸ਼ੇੜੀ ਉਹਨਾਂ ਦੇ ਇੰਨੇ ਹਿਆ ਵੱਧ ਗਏ ਕਿ ਇਸ ਤਰੀਕੇ ਘਰਾਂ 'ਚ ਵੜ ਕੇ ਲੁੱਟ ਖੋਹ ਦੇ ਇਰਾਦੇ ਨਾਲ ਵੜਦੇ ਆ, ਕੰਨ ਦੀ ਬਾਲੀ ਜਿਹੜੀ ਖਿੱਚ ਕੇ ਲੈ ਜਾਂਦੇ ਆ ਤੇ ਮਰਡਰ ਕਰਕੇ ਚਲੇ ਜਾਂਦੇ ਆ। ਉਹਨਾਂ ਨੂੰ ਇੰਨੀ ਵੀ ਸੁੱਧ ਨਹੀਂ ਹੁੰਦੀ, ਸਮਝ ਨਹੀਂ ਹੁੰਦੀ ਉਹ ਕੀ ਕਰ ਰਹੇ। ਤਾਂ ਪੰਜਾਬ ਦੇ ਹਾਲਾਤ ਕਿੰਨੇ ਬੱਤਰ ਬਣ ਚੁੱਕੇ ਆ, ਇਹ ਗੱਲ ਜਿਹੜੀ ਹੈ ਉਹ ਸਾਹਮਣੇ ਨਜ਼ਰ ਆਉਂਦੀ ਆ। ਪਰ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਇਸ ਪੂਰੀ ਵਾਰਦਾਤ ਉੱਤੇ SHO Ashok ਉਹਨਾਂ ਦਾ ਕੀ ਕਹਿਣਾ।
ਇਹ ਰਾਤ ਮੈਨੂੰ ਕੋਈ 12 ਵਜੇ ਦੇ ਕਰੀਬ ਇੰਟੀਮੇਸ਼ਨ ਮਿਲੀ ਸੀਗੀ ਥਰੂ ਸਰਪੰਚ ਕਿ ਸਾਡੇ ਪਿੰਡ ਮਰਡਰ ਹੋ ਗਿਆ, ਔਰ ਮੈਂ 12:20 ਮਿੰਟ ਤੇ ਮੈਂ ਉੱਥੇ ਪਹੁੰਚ ਗਿਆ ਸੀ ਪਿੰਡ 20 ਕੁ ਮਿੰਟ ਬਾਅਦ। ਔਰ ਜਦੋਂ ਮੈਂ ਜਾ ਕੇ ਦੇਖਿਆ, ਉੱਥੇ ਲੇਡੀ ਸੀਗੀ ਆਸ਼ਾ ਰਾਣੀ ਔਰ ਵਾਈਫ ਆਫ ਮਨਜੀਤ ਸਿੰਘ, ਇਹਦੀ ਉੱਥੇ ਡੈੱਡ ਬੋਡੀ ਪਈ ਸੀਗੀ ਬਾਹਰ, ਜਿਹੜਾ ਆਪਾਂ ਵਿਹੜਾ ਕਹਿ ਲੈਂਦੇ ਉਹਦੇ ਵਿੱਚ, ਔਰ ਵਰਖਾ ਬਹੁਤ ਜ਼ਿਆਦਾ ਪੈ ਰਹੀ ਸੀ। ਔਰ ਜਦੋਂ ਮੈਂ ਮੌਕੇ ਤੇ ਦੇਖਿਆ, ਉਹਦੇ ਜਿਹੜਾ ਗਲਾ ਸੀਗਾ ਨਾ, ਉਹ ਉਸ ਦੀ ਹੀ ਚੁੰਨੀ ਨਾਲ ਘੁੱਟਿਆ ਹੋਇਆ ਸੀਗਾ। ਔਰ ਜਦੋਂ ਮੌਕੇ ਤੇ ਮੈਂ ਜਾ ਕੇ ਤਹਿਕੀਕਾਤ ਕੀਤੀ ਤਾਂ ਉਹ ਜਿਹੜਾ ਨਾ ਉਹ ਬਾਕੀ ਸਾਰੇ ਘਰ ਦੇ ਵਿੱਚ ਦੇਖਣ, ਇੱਕ ਉਹਦੀ ਬਾਲੀ ਗਾਇਬ ਸੀਗੀ, ਇੱਕ ਕੰਨ ਦੀ ਬਾਲੀ ਸੀਗੀ ਔਰ ਇੱਕ ਗਾਇਬ ਸੀਗੀ। ਔਰ ਜਿਹੜਾ ਮੌਕੇ ਤੇ ਤਹਿਕੀਕਾਤ ਕਰਨ ਤੇ ਰਿਹਾ ਜਿਹੜਾ ਨਾ, ਉਹਦੇ ਘਰ ਦੇ ਵਿੱਚ ਸਾਰੇ ਟੋਟਲ ਘਰ ਦੇ ਵਿੱਚ ਬਲੱਡ ਸਟੇਨ ਸੀਗੇ ਟੋਟਲ ਘਰ ਦੇ ਵਿੱਚ। ਔਰ ਕੀ ਮੈਂ ਕੀ ਜੱਜਮੈਂਟ ਕੀਤੀ ਹੈ ਕਿ ਜਿਹੜਾ ਬੰਦਾ ਇਹਦੇ ਘਰ ਦੇ ਵਿੱਚ ਲੁੱਟ ਖੋਹ ਕਰਨ ਦੀ ਨੀਅਤ ਨਾਲ ਐਂਟਰ ਹੋਇਆ, ਉਹਦੇ ਨਾਲ ਇਸ ਲੇਡੀ ਨੇ ਮਜ਼ਾਮਤ ਕੀਤੀ ਹੈ ਕਿ ਉਹਦਾ ਕੋਈ ਕੁੱਤਾ ਰੱਖਿਆ ਸੀਗਾ, ਕੁੱਤਾ ਭੌਂਕਿਆ ਤਾਂ ਉਹ ਜਨਾਨੀ ਨੂੰ ਪਤਾ ਲੱਗ ਗਿਆ, ਔਰ ਮੇ ਵੀ ਉਹ ਬੰਦਾ ਜਿਹੜਾ ਉਹਦੇ ਪਿੰਡ ਦਾ ਹੋ ਸਕਦਾ ਕਿ ਜਿਹਨੇ ਉਸ ਵੇਲੇ ਉਹਦਾ ਗਲਾ ਘੁੱਟ ਕੇ ਉਹਦੀ ਮੌਤ ਕਰਤੀ। ਔਰ ਮੁਜ਼ਾਹਮਤ ਦੇ ਦੌਰਾਨ ਉਹ ਬੰਦਾ ਜਿਹੜਾ ਸੀ, ਜੇ ਬੰਦਾ ਸੀ ਜਾਂ ਬੰਦੇ ਸੀ ਜਿੰਨੇ ਵੀ ਸੀਗੇ, ਉਹ ਜੋ ਵੀ ਉਹਨਾਂ ਦੇ ਉਹ ਜਿਸ ਤਰ੍ਹਾਂ ਸੱਟ ਲੱਗਣ ਨਾਲ ਉਹ ਜਿਹੜਾ ਉਹਦਾ ਬਲੱਡ ਸਟੇਨ ਸੀਗੇ, ਉਹਦੀ ਟੋਟਲ ਜਿੰਨੀ ਕੋਠੀ ਸੀਗੀ ਉਹਦੇ ਵਿੱਚ ਬਲੱਡ ਸਟੇਨ ਉਹਦੇ ਘੁੰਮਿਆ ਸੀ ਕਿ ਜਿੱਥੇ ਜਿੱਥੇ ਉਹ ਬੈੱਡ ਕੋਲ ਗਿਆ, ਜਿੱਥੇ ਜਿੱਥੇ ਉਹਨੂੰ ਸ਼ੱਕ ਸੀਗਾ ਇੱਥੇ ਪੈਸੇ ਪਏ ਹੋ ਸਕਦੇ, ਔਰ ਉਹ ਬਲੱਡ ਸਟੇਨ ਵੀ ਅਸੀਂ FSL team ਦੀ ਮਦਦ ਨਾਲ ਕਬਜ਼ੇ 'ਚ ਲੈ ਲਏ ਸੀਗੇ। ਔਰ ਜਿਹੜਾ ਉਸ ਦੇ ਲੜਕੇ ਨਾਲ ਫਿਰ ਗੱਲ ਹੋਈ, ਉਹ ਜਦੋਂ ਉਹਦਾ ਲੜਕਾ ਆਰਮੀ 'ਚ ਹੈ, ਸਿੱਕਮ 'ਚ ਹੈ, ਔਰ ਇਹ ਲੇਡੀਜ਼ ਇਕੱਲੀ ਹੀ ਘਰ 'ਚ ਰਹਿ ਰਹੀ ਸੀਗੀ, ਔਰ ਉਹ ਲੜਕੇ ਨਾਲ ਉਹ ਬਾਈ ਏਅਰ ਪਹੁੰਚ ਰਿਹਾ ਗਾ ਤੇ ਬਾਕੀ ਜੋ ਸਟੇਟਮੈਂਟ ਦੇਣਗੇ ਉਹਦੇ ਆਧਾਰ ਤੇ ਜਿਹੜੀ ਅਸੀਂ ਬਣਦੀ ਕਾਰਵਾਈ ਕਰਾਂਗੇ। ਤੇ ਅਜੇ ਤੱਕ ਤਾਂ ਉਹਨਾਂ ਨੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਹੈ ਉਹਨਾਂ ਨੇ ਸਟੇਟਮੈਂਟ ਸਾਨੂੰ ਨਹੀਂ ਰਿਕਾਰਡ ਕਰਾਈ।
ਇਹਦੀ ਕਿੰਨੀ ਕੁ ਉਮਰ ਸੀ ਜਿਹੜੀ ਔਰਤ ਦੀ ਡੈਥ?
ਇਹਦੇ 55 ਸਾਲ ਏਜ ਹੈ ਜੀ। ਔਰ ਇਹਦਾ ਜਿਹੜਾ ਘਰ ਵਾਲਾ ਉਹ ਵੀ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਥੋੜਾ ਮੈਂਟਲੀ ਤੌਰ ਤੇ ਪਰੇਸ਼ਾਨ ਰਹਿੰਦਾ ਗਾ, ਉਹ ਕਦੇ-ਕਦੇ ਘਰ ਆਉਂਦਾ। ਇਹ ਇਕੱਲੀ ਹੀ ਘਰ ਵਿੱਚ ਰਹਿੰਦੀ ਸੀਗੀ ਔਰ ਕੋਠੀ ਕਾਫੀ ਵੱਡੀ ਕੋਠੀ ਪਾਈ ਹੈ, ਇਕੱਲੀ ਹੀ ਘਰ 'ਚ ਰਹਿ ਰਹੀ ਸੀ।
ਤੇ ਬੱਚੇ ਕਿੰਨੇ ਸੀ ਉਹਦੇ?
ਇੱਕ ਲੜਕਾ, ਜੋ ਮੈਨੂੰ ਪਤਾ ਲੱਗਾ, ਇੱਕ ਲੜਕਾ ਆਰਮੀ 'ਚ ਹੈ ਇਹਨਾਂ ਦਾ, ਤੇ ਉਹ ਆਰਮੀ, ਹੁਣ ਮੇਰੀ ਉਸ ਲੜਕੇ ਨਾਲ ਵੀ ਗੱਲ ਹੋਈ ਹੈ, ਉਹ ਵਾਪਸ ਆ ਰਿਹਾ ਗਾ ਉੱਥੋਂ ਬਾਈ ਏਅਰ, ਉੱਥੋਂ ਆਪਣੀ ਛੁੱਟੀ ਲੈ ਕੇ ਆ ਰਿਹਾ ਗਾ। ਉਹ ਜੋ ਵੀ ਸਟੇਟਮੈਂਟ ਦੇਣਗੇ, ਉਹਦੇ ਸਟੇਟਮੈਂਟ ਦੇ ਆਧਾਰ ਤੇ ਉਹ ਜਿਹੜੀ ਡੈੱਡ ਬੋਡੀ ਅਸੀਂ ਫਿਲਹਾਲ ਇੱਥੇ ਮੋਰਚਰੀ 'ਚ ਰਖਾਤੀ ਸਿਵਲ ਹਸਪੀਟਲ nawanshahr, ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਮੇਰੀ FSL team ਹੈ ਔਰ ਜਿਹੜੀ ਫਿੰਗਰਪ੍ਰਿੰਟ ਟੀਮ ਹੈ, ਉਹ ਜੋ ਵੀ ਹੈ ਸਾਨੂੰ ਕਲੂਜ਼ ਵਗੈਰਾ ਦੇਣਗੇ, ਉਹਨਾਂ ਨੂੰ ਵੀ ਅਸੀਂ ਨਾਲ ਤਫਤੀਸ਼ ਦੇ ਵਿੱਚ ਜੁਆਇਨ ਕਰਾਂਗੇ। ਅਜੇ ਤੱਕ ਇਹ ਪ੍ਰਾਇਮਰੀ ਸਟੇਜ ਤੇ ਤਫਤੀਸ਼ ਦਾ ਮਾਮਲਾ ਗਾ, ਇਨਵੈਸਟੀਗੇਸ਼ਨ ਪ੍ਰਾਇਮਰੀ ਸਟੇਜ ਤੇ, ਜੋ ਤਫਤੀਸ਼ ਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ।
ਜਲਦ ਗ੍ਰਿਫਤਾਰੀ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਔਰ ਕੁਝ ਕਲੂ ਸਾਨੂੰ ਲੱਗ ਰਹੇ ਹੈਗੇ, ਉਹਦੇ ਆਧਾਰ ਤੇ ਅਸੀਂ ਦੇਖਾਂਗੇ ਕਿ ਕਿਉਂਕਿ ਜਿਹੜਾ ਬੰਦੇ ਦੇ ਮਾਰਨ ਦੀ ਨੀਅਤ ਇਹ ਹੀ ਹੋਈ ਹੈ ਕਿ ਉਸਨੇ ਬੰਦੇ ਨੂੰ ਹੋ ਸਕਦਾ ਪਛਾਣ ਲਿਆ ਹੋਵੇ। ਜਿਹੜਾ ਵੀ ਬੰਦਾ ਉਹਨਾਂ ਨੂੰ ਲੁੱਟ ਖੋਹ ਕਰਨ ਦੀ ਨੀਅਤ ਰਾਤ 10 ਵਜੇ ਐਂਟਰ ਹੋਇਆ, ਹੋ ਸਕਦਾ ਮੇਬੀ ਉਹਨੇ ਪਹਿਚਾਣ ਲਿਆ ਹੋਵੇ ਤੇ ਉਹਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਹੈ। ਔਰ ਉਹਦੀ ਇੱਕ ਬਾਲੀ ਵੀ ਗਾਇਬ ਹੋਣਾ ਇਹ ਦੱਸਦੀ ਹੈ, ਉਹ ਇੱਕ ਬਾਲੀ ਤਾਂ ਕੰਨ 'ਚ ਪਈ ਸੀ, ਦੂਜੀ ਗਾਇਬ ਸੀ। ਇਹ ਦੱਸਦੀ ਹੈ ਕਿ ਉਹ ਬੰਦੇ ਦਾ ਨੀਅਤ ਹੀ ਇਹ ਸੀਗੀ ਕਿ ਆਪਾਂ ਲੁੱਟ ਖੋਹ ਕਰਕੇ।
ਅੱਛਾ ਸਰ, ਜਿਵੇਂ ਤੁਸੀਂ ਦੱਸਿਆ ਬਲੱਡ ਅੰਦਰ ਕਾਫੀ ਡੁੱਲਿਆ, ਇਹਦਾ ਮਤਲਬ ਉਹਨੇ ਫਾਈਟ ਕੀਤੀ ਹੈ ਲੇਡੀ ਨੇ ਉਹਦੇ ਬੰਦੇ ਨਾਲ ਜਾਂ ਜ਼ਿਆਦਾ ਹੋ?
ਜਿਹੜੇ ਇਹਨਾਂ ਦੀ ਫਾਈਟ ਹੋਈ ਹੈ, ਵਿਹੜੇ 'ਚ ਹੋਈ ਹੈ। ਜਿਹੜਾ ਬਲੱਡ ਸਟੇਨ ਸੀ, ਉਹ ਜਿਸ ਤਰ੍ਹਾਂ ਬੰਦਾ ਤੁਰਦਾ ਜਾ ਰਿਹਾ ਨਾ, ਉਹ ਫੁੱਟ ਫੁੱਟ, ਡੇਢ ਡੇਢ ਫੁੱਟ ਤੇ ਬਲੱਡ ਸਟੇਨ ਸੀ। ਇੰਨਾ ਕੋਈ ਬਲੱਡ ਨਹੀਂ ਸੀਗਾ, ਬਾਬਾ ਕੌਣ ਬਲੱਡ ਨਹੀਂ ਸੀ, ਉਹ ਇੱਕ ਇੱਕ ਡ੍ਰੌਪ ਸੀ, ਜਿਸ ਤਰ੍ਹਾਂ ਇੱਕ ਇੱਕ ਡ੍ਰੌਪ, ਜਿਸ ਤਰ੍ਹਾਂ ਹੋ ਸਕਦਾ ਮੇਬੀ ਉਹਦੇ ਹੱਥ ਦੇ ਸੱਟ ਲੱਗ ਗਈ ਹੋਵੇ। ਜਿਹੜਾ ਦੋਸ਼ੀ ਵਿਅਕਤੀ ਹੋਊਗਾ, ਉਹ ਜਿਸ ਤਰ੍ਹਾਂ ਤੁਰਿਆ ਜਾ ਰਿਹਾ ਸੀ ਨਾ, ਇੱਕ ਇੱਕ ਬਲੱਡ ਸਟੇਨ ਹੈ, ਇੰਨਾ ਉਹ ਲੈਵਲ ਦਾ ਬਲੱਡ ਸਟੇਨ ਨਹੀਂ ਸੀਗਾ ਜਿਹੜਾ ਦੂਜਾ ਸੀ, ਇੱਕ ਇੱਕ ਸਟੇਨ ਸੀਗਾ ਜਿਸ ਤਰ੍ਹਾਂ। ਉਹ ਅਸੀਂ FSL team ਦੀ ਮਦਦ ਨਾਲ ਕਬਜ਼ੇ 'ਚ ਲੈ ਲਿਆ, ਉਹਨਾਂ ਨੂੰ ਭੇਜਾਂਗੇ, ਜੋ ਬਣਦੀ ਕਾਰਵਾਈ ਅਮਲ 'ਚ ਲਿਆ।